ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਵਾਦਾ ਕਰਕੇ ਆਈ ਸੀ ਕਿ ਬਿਜਲੀ ਬੋਰਡ ਦਾ ਨਿੱਜੀਕਰਨ ਸਾਡੀ ਸਰਕਾਰ ਵਿੱਚ ਨਹੀਂ ਹੋਊਗਾ ਜਿਹੜੇ ਆਮ ਖਪਤਕਾਰ ਆ ਉਹਨਾਂ ਦੇ ਘਰਾਂ ਤੇ ਜ਼ਬਰਦਸਤੀ ਪ੍ਰੀ-ਪੇਡ ਮੀਟਰ ਲਾਏ ਗਏ ਆ ਵੀ ਤੁਹਾਡੀ 600 ਜੁੰਟ ਦੀ ਮਾਫੀ ਕੱਟ ਕੇ ਵੀ ਠੀਕ ਆ ਉੱਪਰ ਹਜ਼ਾਰਾਂ ਜੁੰਟ ਬਲ ਰਹੇ ਹੈਗੇ ਜੇ ਅਸੀਂ ਪ੍ਰੀ-ਪੇਡ ਮੀਟਰ ਜਿੰਨੇ ਵੀ ਪੰਜਾਬ ਦੇ ਖਪਤਕਾਰ ਆ ਉਤਾਰ ਕੇ ਜਿਹੜੇ ਇਹ ਦਫਤਰਾਂ 'ਚ ਜਮ੍ਹਾਂ ਕਰਾ ਦਿੰਨੇ ਆ ਤੇ ਫਿਰ ਬਿਜਲੀ ਬੋਰਡ ਦੇ ਨਿਜੀ ਕਰਨ ਦੇ ਵਿੱਚ ਬਹੁਤ ਵੱਡਾ ਅੜਿੱਕਾ ਬਣਾਂਗੇ ਵੀ ਇਹ ਵਿਕਣਾ ਨਹੀਂ ਹੈਗਾ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਲਗਾਤਾਰ ਬਿਜਲੀ ਸੋਧ ਬਿੱਲ 2025 ਦੇ ਖਿਲਾਫ ਸੰਘਰਸ਼ ਰੱਤ ਹੈਗਾ ਅਰ ਪੰਜ ਦਸੰਬਰ ਨੂੰ 2 ਘੰਟੇ ਦਾ ਰੇਲ ਰੋਕੋ ਉਹਦੇ ਜਿਵੇਂ ਸਰਕਾਰ ਨੇ ਜ਼ਬਰ ਕੀਤਾ ਜ਼ਬਰ ਦੇ باوجود ਹਜ਼ਾਰਾਂ ਹਜ਼ਾਰਾਂ ਕਿਸਾਨ ਮਜ਼ਦੂਰ ਆਮ ਜਨਤਾ ਰੇਲ ਟ੍ਰੈਕਾਂ ਤੇ ਬਹਿ ਕੇ ਗ੍ਰਿਫਤਾਰ ਕੀਤੇ ਕਿਸਾਨਾਂ ਗਾਉ ਨੂੰ ਰਿਹਾ ਕਰਕੇ ਇਸ ਮੁੱਦੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਔਰ ਸੈਕੰਡ ਫੇਸ ਦੇ ਵਿੱਚ ਅਸੀਂ ਜਿਹੜੇ ਪ੍ਰੀ ਪੇਡ ਮੀਟਰ ਆ ਜਿਹਨੂੰ ਅਸੀਂ ਚਿਪ ਵਾਲੇ ਮੀਟਰ ਕਹਿੰਦੇ ਆ ਭਗਵੰਤ ਮਾਨ ਸਰਕਾਰ ਆਮ ਆਦਮੀ ਪਾਰਟੀ ਵਾਦਾ ਕਰਕੇ ਆਈ ਸੀ ਵੀ ਬਿਜਲੀ ਬੋਰਡ ਦਾ ਨਿੱਜੀਕਰਨ ਸਾਡੀ ਸਰਕਾਰ ਵਿੱਚ ਨਹੀਂ ਹੋਊਗਾ ਔਰ ਅਸੀਂ ਪ੍ਰੀਪੇਡ ਮੀਟਰ ਖਪਤਕਾਰਾਂ ਦੀ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਨਹੀਂ ਲਗਵਾਵਾਂਗੇ ਪਰ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਜਿਹੜੇ ਆਮ ਖਪਤਕਾਰ ਆ ਉਹਨਾਂ ਦੇ ਘਰਾਂ ਤੇ ਜ਼ਬਰਦਸਤੀ ਪ੍ਰੀਪੇਡ ਮੀਟਰ ਲਾਏ ਗਏ ਆ ਔਰ ਜਿਹੜਾ 30 ਅ 10 ਨਵੰਬਰ ਤੱਕ ਦਾ ਸਮਾਂ ਸੀਗਾ ਵੀ ਪੰਜਾਬ ਸਰਕਾਰ ਇਸ ਜਿਹੜਾ ਬਿਜਲੀ ਸੋਧ ਬਿੱਲ 2025 ਦਾ ਖਲੜਾ ਵਾ ਉਹਨੂੰ اپੋਜ਼ ਕਰੇ ਨਹੀਂ ਕੀਤਾ ਉਹਨਾਂ ਨਾਲ ਚੁੱਪੀ ਰਲ ਕੇ ਚੱਲਿਆ ਔਰ ਹੁਣ ਲਗਾਤਾਰ ਕੈਮਮ ਚੈਪਟਰ ਪੰਜਾਬ ਸਾਰੇ ਖਪਤਕਾਰਾਂ ਨੂੰ ਆਹਮਾਨ ਕਰ ਰਿਹਾ ਔਰ ਆਪਣੀਆਂ ਸਾਰੀਆਂ ਤਮਾਮ ਜਥੇਬੰਦੀਆਂ ਜਿਹੜੀਆਂ ਇਸ ਫੋਰਮ ਵਿੱਚ ਸ਼ਾਮਲ ਹੈ ਸਾਰੀਆਂ ਹੀ ਪਿੰਡ-ਪਿੰਡ ਜਾ ਕੇ ਖਪਤਕਾਰਾਂ ਨੂੰ ਸਾਹ ਸਹਿਯੋਗ ਲੈ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਰ ਉਹਨਾਂ ਦੀ ਮੰਗ ਵੀ ਹੈਗੀ ਆ ਵੀ ਜਿਹੜਾ ਪ੍ਰੀਪੇਡ ਮੀਟਰ ਆ ਅਸਲ ਵਿੱਚ ਇਹਦੀ ਇੰਨੀ ਜ਼ਿਆਦਾ ਖਫਤ ਹੈਗੀ ਆ ਵੀ ਤੁਹਾਡੀ 600 ਜੁੰਟ ਦੀ ਮਾਫੀ ਕੱਟ ਕੇ ਵੀ ਠੀਕ ਆ ਉੱਪਰ ਹਜ਼ਾਰਾਂ ਜੁੰਟ ਬਲ ਰਹੇ ਆਗੇ ਅਸੀਂ ਜੇ ਟਰਾਈ ਕਰਨਾ ਹੋਵੇ ਇਹ ਇਲੈਕਟ੍ਰੋਨਿਕਸ ਮੀਟਰ ਜਿਹੜਾ ਲੱਗਾ ਵਾ ਇਹ ਵੀ ਚਲਾ ਕੇ ਦੇਖ ਲਈਏ ਤੇ ਫਿਰ ਵੀ ਮਾਫੀ ਕੱਟ ਕੇ ਵੀ ਬਹੁਤ ਵੱਡੇ ਬਿੱਲ ਆ ਰਹੇ ਕਿ ਕੋਈ ਬਿੱਲਾਂ ਦੀ ਜਿਹੜੀ ਜੁਨਟਾਂ ਦੀ ਕੀਮਤ ਆ ਉਹ ਬਹੁਤ ਵੱਡੇ ਪੱਧਰ ਤੇ ਇੰਨਾ ਸਮਿਆਂ ਵਿੱਚ ਇਹਦਾ ਵਾਧਾ ਕਰ ਦਿੱਤਾ ਗਿਆ ਵਾ ਤੋ ਜੇ ਬਿਜਲੀ ਬੋਰਡ ਕਾਰਪੋਰੇਟ ਕਰਾਣਿਆਂ ਨੂੰ ਵੇਚਣਾ ਵਾ ਔਰ ਉਦੋਂ ਬਾਅਦ ਸਾਡੇ ਘਰਾਂ 'ਚ ਬਿਜਲੀ ਨਹੀਂ ਰਹਿਣੀ ਸਭ ਤੋਂ ਜਿਹੜਾ ਕਾਰਪੋਰੇਟ ਕੰਪਨੀਆਂ ਲਈ ਸਭ ਤੋਂ ਵੱਡਾ ਥਿਆਰ ਇਹ ਪ੍ਰੀ-पेड ਮੀਟਰ ਆ ਜਿਹੜੇ ਇਹਨਾਂ ਨੇ ਬਿਜਲੀ ਬੋਰਡ ਦੇ ਛਾਂਚੇ ਨੂੰ ਵਰਤ ਕੇ ਜਿਹੜੇ ਆਪ ਦੇ ਟੈਰਿਫ ਦੇਨੇ ਹੈਗੇ ਆ ਕੰਪਨੀਆਂ ਪਤਾ ਨਹੀਂ 10 ਹੋਣਗੀਆਂ 12 ਹੋਣਗੀਆਂ ਉਹ ਇਸ ਮੀਟਰ ਦੇ ਥਰੂ ਹੀ ਉਹਨਾਂ ਨੇ ਜੋੜਨੇ ਹੈਗੇ ਆ ਨਾ ਕੰਪਨੀਆਂ ਨੂੰ ਰੀਡਿੰਗ ਲਾਈਨ ਵਾਲਾ ਚਾਹੀਦਾ ਨਾ ਬਿੱਲ ਵੰਡਣ ਵਾਲਾ ਚਾਹੀਦਾ ਉਹ ਮੈਨ ਪਾਵਰ ਇਸਤੇਮਾਲ ਨਹੀਂ ਕਰਨਾ ਚਾਹੁੰਦੀਆਂ ਔਰ ਜੇ ਅਸੀਂ ਪ੍ਰੀਪੇਡ ਬੀਟਰ ਜਿੰਨੇ ਵੀ ਪੰਜਾਬ ਦੇ ਖਫਤਕਾਰ ਉਤਾਰ ਕੇ ਜਿਹੜੇ ਇਹ ਦਫਤਰਾਂ 'ਚ ਜਮ੍ਹਾਂ ਕਰਾ ਦਿੰਨੇ ਆ ਤੇ ਫਿਰ ਬਿਜਲੀ ਬੋਰਡ ਦੇ ਨਿਜੀਕਰਨ ਦੇ ਵਿੱਚ ਬਹੁਤ ਵੱਡਾ ਅੜਿੱਕਾ ਬਣਾਂਗੇ ਵੀ ਇਹ ਵਿਕਣਾ ਨਹੀਂ ਹੈਗਾ ਦੂਸਰਾ ਅਸੀਂ ਇਹ ਬਿਲਕੁਲ ਨਹੀਂ ਕਹਿੰਦੇ ਵੀ ਜਿਹੜੇ ਘਰੇਲੂ ਬਿੱਲ ਨੇ ਉਹਨਾਂ ਦਾ ਬਿੱਲਾਂ ਦਾ ਬਾਈਕਾਟ ਕਰਨਾ ਵਾ ਇਹ ਨਹੀਂ ਹੈ ਕਿਸਾਨ ਮਜ਼ਦੂਰ ਮੋਰਚੇ ਦਾ ਸਟੈਂਡ ਸੈਕੰਡਲੀ ਇਹ ਹੈ ਕਿ ਜੇਕਰ ਸਰਕਾਰ ਇਹ ਪ੍ਰੀਪੇਡ ਮੀਟਰ ਉਤਾਰਨ ਤੋਂ ਬਾਅਦ ਆਪਣੇ ਦਫ਼ਤਰਾਂ ਦੇ ਅੰਦਰੋਂ ਜੁਰਮਾਨਾ ਪਾਉਂਦੀ ਆ ਖਪਤਕਾਰਾਂ ਨੂੰ ਅਰੇਦੋਂ ਕਹਾ ਜੇ ਉਹਨਾਂ ਨੂੰ ਬਿੱਲ ਐਵਰੇਜ ਨਾਲ ਭੇਜ ਦਿਆ ਇਹਦਾ ਤਿੱਖਾ ਵਿਰੋਧ ਕਰਾਂਗੇ ਇਹ ਫਿਰ ਤਰਨੇ ਨਹੀਂ ਹੈਗੇ ਜਾਂ ਸਾਨੂੰ ਪੁਰਾਣੇ ਮੀਟਰ ਲਿਆ ਕੇ ਸਾਡੇ ਘਰਾਂ ਚ ਲਾ ਦਿਓ ਫਿਰ ਜਿਵੇਂ ਬਿੱਲ ਪਹਿਲਾਂ ਤਾਰੇ ਜਾਂਦੇ ਸੀ ਉਵੇਂ ਹੀ ਤਰਦੇ ਰਹਿਣਗੇ ਇਸ ਕਰਕੇ तमाम ਪੰਜਾਬ ਦੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਮਜ਼ਦੂਰ ਮੋਰਚੇ ਨਾਲ ਜੁੜੀਆਂ ਹੋਈਆਂ ਨੇ ਉਵੇਂ ਵੀ ਅਸੀਂ ਪੰਜਾਬ ਦੀਆਂ ਮਜ਼ਦੂਰ ਮਲਾਜ਼ਮ ਵਿਦਿਆਰਥੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦੇ ਆਂ ਵੀ ਜਿੱਡਾ ਵੱਡਾ ਇਹ ਮਸਲਾ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਵੱਡੇ ਹਮਲੇ ਦੇ ਖਿਲਾਫ ਡਟਣਾ ਪੈਣਾ ਵਾ ਆਉਣ ਵਾਲੇ ਸਮੇਂ ਦੇ ਵਿੱਚ 17 ਤੇ 18 ਨੂੰ ਕਮਮ ਦਾ ਪੰਜਾਬ ਦੀਆਂ ਤੇ ਕੇਂਦਰ ਦੀਆਂ ਮੰਗਾਂ ਲੈ ਕੇ ਵੱਡਾ ਮੋਰਚਾ ਡੀਸੀ ਦਫਤਰਾਂ 'ਚ ਸ਼ੁਰੂ ਹੋਣਾ ਉਹਦੀ ਵੀ ਤਿਆਰੀ ਕਰਨੀ ਚਾਹੀਦੀ ਆ ਅੱਜ ਜਿਹੜੇ ਮੀਟਰ ਆ ਉਤਾਰ ਕੇ ਨੇੜੇ ਦੇ ਜਿਹੜੇ ਬਿਜਲੀ ਘਰ ਆ ਉਹਨਾਂ 'ਚ ਜਮ੍ਹਾਂ ਕਰਾਏ ਜਾਣਗੇ ਧੰਨਵਾਦ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਸੰਘੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਾ ਬਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ধরੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਅਡੀਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਆਪ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁੱਲਮਥਵਾਸ ਖੇਡ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ધਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ